ਜੇਕਰ ਤੁਹਾਡੇ ਵੀ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਨੇ ਤਾਂ ਆਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ, ਕਿਉਂਕਿ ਤੁਹਾਡੇ ਬੱਚੇ ਸਕੂਲ ਦੇ ਵਿੱਚ ਪੜ੍ਹਨ ਜਾਂਦੇ ਨੇ, ਪਰ ਜੇਕਰ ਤੁਹਾਡੇ ਬੱਚੇ ਉੱਥੇ ਜਾ ਕੇ ਅਜਿਹਾ ਕੁਝ ਕਰਨਗੇ ਤਾਂ ਨੁਕਸਾਨ ਮਾਪਿਆਂ ਨੂੰ ਵੀ ਕਈ ਵਾਰ ਝੱਲਣਾ ਪੈ ਜਾਂਦਾ ਹੈ। ਤਸਵੀਰਾਂ ਤੋਂ ਤੁਸੀਂ ਦੇਖ ਸਕਦੇ ਹੋ ਕਿ ਸਕੂਲੀ ਵਿਦਿਆਰਥੀ ਇੱਕ ਗਲੀ ਦੇ ਵਿੱਚ ਖੜ੍ਹ ਕੇ ਤਕਰਾਰਬਾਜ਼ੀ ਕਰਦੇ ਨਜ਼ਰ ਆ ਰਹੇ ਨੇ, ਤਾਂ ਦੇਖਦੇ ਦੇਖਦੇ ਇੱਕ ਦੂਜੇ ਨਾਲ ਹੱਥੋਂ ਪਾਈ ਹੋ ਗਈ। ਗੱਲ ਸਿਰਫ ਛੋਟੀ ਜਿਹੀ ਸੀ, ਉਹ ਵੀ ਤੁਹਾਨੂੰ ਦੱਸਾਂਗੇ, ਨਜ਼ਰ ਮਾਰਦੇ ਹਾਂ ਵੀਡੀਓ ਤੇ। ਮਾਮਲਾ ਲੁਧਿਆਣਾ ਦੇ jalandhar ਬਾਈਪਾਸ ਨਜ਼ਦੀਕ ਸਕੂਲ ਦਾ, ਜਿੱਥੇ ਦੋ ਸਕੂਲੀ ਬੱਚੇ ਪ੍ਰੇਅਰ ਤੋਂ ਬਾਅਦ ਬਾਹਰ ਆਉਣ ਸਮੇਂ ਆਪਸ ਵਿੱਚ ਭਿੜ ਗਏ। ਉਧਰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਪਹੁੰਚੇ ਵਿਦਿਆਰਥੀਆਂ ਦੇ ਭਰਾ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਕੂਲ ਦੇ ਵਿੱਚ ਪਾਣੀ ਪੀਂਦੇ ਸਮੇਂ ਇੱਕ ਦੂਜੇ ਦੇ ਉੱਤੇ ਪਾਣੀ ਦੇ ਛਿੱਟੇ ਪੈ ਗਏ, ਜਿਸ ਨੂੰ ਲੈ ਕੇ ਇਹਨਾਂ ਦੀ ਤਕਰਾਰ ਹੋਈ ਅਤੇ ਸਾਨੂੰ ਫੋਨ ਕਰਕੇ ਬੁਲਾਇਆ ਤਾਂ ਇੱਥੇ ਸਾਡੀ ਲੜਾਈ ਹੋ ਜਾਂਦੀ ਹੈ।
ਇੰਦਰ ਕੁਮਾਰ।
कहाँ की किस स्कूल में पढ़ते हो, क्या कक्षा?
Royal public school ਔਰ ਗ੍ਰੀਨਲੈਂਡ ਦੇ ਕੋਲ।
कहाँ ये? ग्रीनलैंड के पास। क्या हुआ आज?
ਕੁਛ ਨਹੀਂ, ਉਹਦੇ ਕੱਲ੍ਹ ਮਤਲਬ ਥੋੜ੍ਹੇ ਪਾਣੀ ਦੇ ਛਿੱਟੇ ਚੱਲ ਗਏ ਸੀ, ਤਾਂ ਫਿਰ ਉਹ ਕਹਿੰਦਾ ਕਿ ਕੱਲ੍ਹ ਮਿਲੀ ਮੈਨੂੰ ਫਿਰ।
ਕੌਣ ਕਹਿੰਦਾ?
ਉਹ 11ਵੀਂ ਕਲਾਸ ਦਾ ਮੁੰਡਾ ਹੈਗਾ ਪ੍ਰਿੰਸ ਨਾਂ ਦਾ।
ਅੱਛਾ, ਕੀ ਹੋਇਆ ਸੀਗਾ? ਕੱਲ੍ਹ ਹੀ ਉਹਨੇ ਲੜਾਈ ਕੀਤੀ?
ਕੁਛ ਨਹੀਂ, ਆਪਾਂ ਪ੍ਰੇਅਰ 'ਚ ਖੜ੍ਹੇ ਸੀ ਤਾਂ ਥੋੜ੍ਹੇ ਮੈਂ ਆਪਣੇ ਦੋਸਤ ਦੇ ਪਾਣੀ ਦੇ ਛਿੱਟੇ ਮਾਰੇ ਤਾਂ ਥੋੜ੍ਹਾ ਜਿਹਾ ਪਾਣੀ ਉੱਤੇ ਚੱਲ ਗਿਆ, ਤਾਂ ਕਹਿੰਦਾ ਕਿ ਕੱਲ੍ਹ ਮਿਲੀ ਫਿਰ, ਮੈਂ ਤੈਨੂੰ ਕੱਲ੍ਹ ਦੱਸਾਂਗਾ ਫਿਰ।
ਅੱਛਾ, ਫਿਰ ਕੀ ਹੋਇਆ ਅੱਜ?
ਉਹ ਉੱਦਾਂ ਤਾਂ ਕੱਲ੍ਹ ਵੀ ਮੈਨੂੰ ਫੜਿਆ ਸੀ, ਕਹਿੰਦਾ ਕਰ ਕਿੱਥੇ ਆ ਤੇਰਾ? ਮੈਂ ਕਿਹਾ ਕਿ ਤੂੰ ਕੀ ਕਰੂੰਗਾ, ਜੋ ਕਰਨਾ ਇੱਥੇ ਕਰ ਲੈ। ਕਹਿੰਦਾ ਕੱਲ੍ਹ ਆਈਂ, ਕੱਲ੍ਹ ਮੈਂ ਦੱਸਾਂਗਾ ਤੈਨੂੰ। ਤਾਂ ਮੈਂ ਕਿਹਾ ਠੀਕ ਆ, ਫਿਰ ਦੇਖ ਲੈਣਗੇ ਹੈਂ। ਫਿਰ ਇਹ ਲੈਣ ਆਏ ਮੈਨੂੰ, ਤਾਂ ਅੱਗੇ ਜਾ ਕੇ ਖੜ੍ਹਾ ਸੀ 10 ਇਹ
ਕੌਣ ਲੈਣ ਆਇਆ ਸੀ?
ਮੈਂ ਲੈਣ ਗਿਆ ਸੀਗਾ
ਵੱਡਾ ਭਰਾ, ਹਾਂ।
ਅੱਛਾ,
ਤਾਂ 10-15 ਬੰਦੇ ਲੈ ਕੇ ਖੜ੍ਹਾ ਸੀ, ਤਾਂ ਕਹਿੰਦਾ ਕੀ ਕਰ ਲੂੰਗਾ?
ਤਾਂ ਪਹਿਲਾਂ ਹੀ ਗੰਡਾਸੇ ਉਹਦੇ ਨਾਲ ਰੱਖਿਆ ਸੀ।
ਮੈਂ ਕਿਹਾ ਰਹਿਣ ਦੇ, ਤੂੰ ਮੇਰਾ ਫਰੈਂਡ ਆ, ਕਾਹਤੋਂ ਕਰਦਾ ਪਿਆ ਲੜਾਈ ਹੈਂ? ਤਾਂ ਉਹਦਾ ਪਤਾ ਨਹੀਂ ਦੂਜਾ ਫਰੈਂਡ ਆ, ਉਹ ਗੰਡਾਸੀ ਕੱਢ ਕੇ ਇਹਨਾਂ ਦੇ ਮਾਰਤੀ, ਫਿਰ ਮੈਂ ਵੀ ਵਿੱਚ ਆ ਗਿਆ।
ਠੀਕ ਹੈ। ਕਿੰਨੇ ਜਾਣੇ ਸੀਗੇ ਉਹ?
10-15 ਹੋਊਗੇ।
ਲੜਾਈ ਕਿਸ ਚੀਜ਼ ਨੂੰ ਲੈ ਕੇ ਹੋਈ ਹੈ ਮੇਨ?
ਬਸ ਥੋੜ੍ਹਾ ਜਿਹਾ ਪਾਣੀ ਛਿੱਟੇ।
ਪਾਣੀ ਦੇ ਛਿੱਟੇ ਲੈ ਕੇ। ਇੱਕੋ ਸਕੂਲ ਦੇ ਹੋ?
ਆਹੋ, ਇੱਕੋ ਸਕੂਲ ਦੇ ਆ।
ਤੇ ਸਕੂਲ ਦੇ ਵਿੱਚ ਆ ਪ੍ਰਿੰਸੀਪਲ ਨਾਲ ਗੱਲ ਕੀਤੀ?
ਪ੍ਰਿੰਸੀਪਲ ਨੇ ਨਹੀਂ, ਮੈਡਮ ਨਾਲ ਮਤਲਬ ਦੱਸਿਆ ਸੀ ਕਿ ਮੈਮ ਨੇ ਕਿਹਾ ਸੀ ਸੌਰੀ ਮੰਗ ਲੈ। ਮੈਂ ਕਿਹਾ ਸੌਰੀ, 10 ਵਾਰੀ ਸੌਰੀ ਮੰਗੀ ਮੈਂ। ਮੈਂ ਕਿਹਾ ਰਹਿਣ ਦੇ, ਤੂੰ ਮੇਰਾ ਫਰੈਂਡ ਆ। ਫਿਰ ਤਾਂ ਵੀ ਉਹ ਔਖਾ ਹੋਈ ਜਾ ਰਿਹਾ ਸੀ।
ਠੀਕ ਹੈ। ਤੇ ਹੁਣ ਕਿੱਥੇ ਕਿੱਥੇ ਸੱਟਾਂ ਲੱਗੀਆਂ, ਕਿਤੇ ਕਿਤੇ ਲੱਗੀਆਂ?
ਮੇਰੇ ਇੱਥੇ ਲੱਗੀ, ਹੱਡੀ ਵੀ ਕੱਟ ਗਈ ਆ ਤੇ ਇਹਨਾਂ ਦੇ ਸਿਰ 'ਤੇ ਲੱਗੀ ਆ।
ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ?
ਬਸ ਦੋ ਦੇ।
ਦੋਨੋਂ ਭਰਾਵਾਂ ਦੇ?
ਹਾਂਜੀ।
ਉਧਰ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਅਧਿਕਾਰੀਆਂ ਨੇ ਮਾਮਲੇ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।